ਗਾਇਸ, ਸਤਿ ਸ਼੍ਰੀ ਅਕਾਲ, ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਬੈਠੇ ਆਂ, ਕੋਈ ਵੀਡੀਓ ਨਹੀਂ ਬਣਾਉਣ ਲੱਗੇ ਵੈਸੇ ਖਾਸ, ਤੇ ਫ੍ਰੀ ਸੀਗੇ ਆਪਾਂ ਸਾਰੇ, ਤੇ ਆਪਾਂ ਸੋਚਿਆ ਵੀ ਕਿਸੇ ਨਾਲ ਪ੍ਰੈਂਕ ਕਰਦੇ ਆਂ। ਬੜਾ ਟ੍ਰੈਂਡ ਚੱਲਦਾ ਪਿਆ ਅੱਜ ਕੱਲ੍ਹ, ਹੈ ਨਾ, ਮਜ਼ਾਕ, ਹਾਸੀ ਮਜ਼ਾਕ ਵੀ ਕਰਨਾ ਚਾਹੀਦਾ, ਸਾਰੇ ਵਿਹਲੇ ਬੈਠੇ ਆ ਘਰੇ। ਤੇ ਪਹਿਲਾਂ ਤੇ ਪਾਹੁਲ ਨੂੰ ਫੋਨ ਲਾਇਆ, ਉਹਨੇ ਚੁੱਕਿਆ ਨਹੀਂ ਆ, ਤੇ ਵੇਖਦੇ ਆਂ ਉਹਦੀ ਵਿੱਚੇ ਕਾਲ ਆ ਜਾਂਦੀ ਹੈ ਤੇ ਕਰਦੇ ਆਂ। ਤੇ ਹੁਣ ਆਪਾਂ ਪਹਿਲਾ ਪ੍ਰੈਂਕ ਕਰਨ ਲੱਗੇ ਆਂ, ਮੇਰੀ ਭਾਬੀ ਆ ਇੱਕ, ਮੇਰੇ ਕਜ਼ਨ ਦੀ ਵਾਈਫ, ਤੇ ਉਹਨੂੰ ਆਪਾਂ ਫੋਨ ਲਾਉਣਾ ਆ, ਠੀਕ ਆ। ਉਹਨੂੰ ਆਪਾਂ ਇਹ ਕਹਿਣਾ ਆ ਕਿ ਮਤਲਬ ਕਿੱਥੋਂ ਬੋਲਦੇ ਪਏ, ਐਡਰੈਸ ਲੈਣਾ ਉਹ ਪਹਿਲਾਂ, ਤੇ ਫੇਰ ਉਹਨਾਂ ਕਹਿਣਾ ਕਿ ਇੱਥੇ ਬੱਚਾ ਇੱਕ ਮਿਲਿਆ ਸਾਨੂੰ, ਉਹ ਕਹਿ ਰਿਹਾ ਕਿ ਤੁਹਾਡਾ ਆ ਬੱਚਾ ਇੱਥੇ, ਤੇ ਉਹਨੂੰ ਆਣ ਕੇ ਲੈ ਜਾਓ।
ਠੀਕ ਆ।
ਤੂੰ ਵਿੱਚ ਨਾ ਬੋਲੀਂ ਬਸ।
ਠੀਕ ਹੈ।
ਤੂੰ ਹੱਸੀ ਜਾਈਂ ਬਸ।
ਠੀਕ ਹੈ, ਲਾਵਾਂ?
ਲਾ ਫੋਨ।
ਚਲੋ ਜੀ।
ਪਹਿਲਾਂ ਮੇਰੀ ਗੱਲ ਕਰਾ ਦੇ।
ਜਾਂ ਤੇ ਕੋਈ ਬੱਚੇ ਦੀ ਆਵਾਜ਼ ਕੱਢ ਲੈਂਦਾ।
ਹੈਲੋ।
ਹੈਲੋ।
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੌਣ?
ਤਾਂ ਇੱਥੋਂ ਬਟਾਲੇ ਤੋਂ ਬੋਲਦੇ, ਪੁਰੀਆਂ?
ਹਾਂਜੀ।
ਬਟਾਲੇ ਲਾਗੇ ਪੁਰੀਆਂ ਤੋਂ ਬੋਲਦੇ?
ਹਾਂਜੀ।
ਤੁਹਾਡੇ ਹਸਬੈਂਡ ਦਾ ਕੀ ਨਾਮ?
ਦੱਸੋ ਤੁਸੀਂ, ਗੱਲ ਕਿਹਦੇ ਨਾਲ ਕਰਨੀ ਹੈ ਜੀ?
ਇਹ ਨਾ ਸਾਨੂੰ ਇੱਕ ਬੱਚਾ ਮਿਲਿਆ ਇੱਥੇ ਬਟਾਲੇ।
ਹਾਂਜੀ।
ਤੇ ਉਹ ਤੁਹਾਡਾ ਉਹਨੇ ਨੰਬਰ ਦਿੱਤਾ।
ਕਿਹੜਾ ਬੱਚਾ ਮਿਲਿਆ ਜੀ?
ਛੋਟਾ ਬੱਚਾ ਹੈ, ਛੋਟਾ ਬੱਚਾ ਹੈ, ਬੈਗ ਪਾਇਆ ਉਹਨੇ।
ਅੱਛਾ ਜੀ, ਫਿਰ?
ਉਹਨੇ ਨੰਬਰ ਲਿਖਾਇਆ ਤੁਹਾਡਾ, ਕਹਿੰਦਾ ਮੇਰੇ ਮੰਮੀ ਡੈਡੀ।
ਅੱਛਾ ਜੀ। ਬੱਚੇ ਦਾ ਨਾਮ ਪੁੱਛਿਓ ਜੀ।
ਬੱਚੇ ਦਾ ਨਾਮ ਸੁਖਪ੍ਰੀਤ। ਆਹ ਗੱਲ ਕਰ ਲਿਓ, ਬੱਚਾ ਲਾਗੇ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਉਹ ਕੌਣ ਵਾ?
ਮੰਮੀ ਤੁਸੀਂ ਪਛਾਣਦੇ ਨਹੀਂ, ਮੈਂ ਇੱਥੇ ਬਟਾਲੇ ਗਵਾਚ ਗਿਆ, ਸਕੂਲੇ ਗਿਆ ਹਾਂ।
ਯਾਰ, ਮਜ਼ਾਕ ਦੀ ਵੀ ਲਿਮਟ ਹੁੰਦੀ ਆ। ਕੌਣ ਵਾ?
ਭਾਈ, ਪਛਾਣਦੇ ਨਹੀਂ, ਮੈਨੂੰ ਪਛਾਣਦੇ ਨਹੀਂ।
ਹੈਲੋ।
ਹੈਲੋ।
ਭੈਣ ਜੀ, ਬੱਚਾ ਰੋਣ ਡਿਆ, ਕੋਈ ਭੇਜ ਦਿਓ ਬੰਦਾ ਕੋਈ।
ਕੌਣ ਜੇ?
ਨਹੀਂ, ਸਾਨੂੰ ਥੋੜ੍ਹੀ ਪਤਾ ਕੌਣ ਆ, ਇਹਨੇ ਨੰਬਰ
ਸਤਿ ਸ਼੍ਰੀ ਅਕਾਲ।
ਹੈਲੋ।
ਸਤਿ ਸ਼੍ਰੀ ਅਕਾਲ।
ਹੈਲੋ, ਹਾਂਜੀ।
ਭਾਈ ਸਾਹਿਬ, ਭਾਈ ਜਗਜੀਤ ਸਿੰਘ ਜੀ ਕਾਦੀਆਂ।
ਓ ਯਾਰ।
ਸਤਿ ਸ਼੍ਰੀ ਅਕਾਲ।
ये prank है, prank. तो आज का हमारा पहला prank है सुखमीत कौर।
ਓਹੋ।
ਕੱਟਿਓ 2 ਮਿੰਟ।
ਓਹ।
ਆਇਆ। ਇਹ ਐਕਚੁਅਲੀ ਮੇਰੀ ਫੈਮਿਲੀ ਹੈ ਨਾ, ਉਹ ਭਾਬੀਆਂ ਤੇ
ਦਿਓਰਾਂ ਦਾ ਬਣਦਾ ਭਾਬੀਆਂ ਨਾਲ।
ਹਾਂ, ਤੇ ਹੁਣ ਦੂਜੀ ਭਾਬੀ ਆ ਵੱਡੀ, ਉਹਨਾਂ ਨੇ ਜਿਹੜੀ ਕੋਠੀ ਬਣਾਈ ਆ ਬਟਾਲੇ, ਤੇ ਉਹਨਾਂ ਨਾਲ ਪ੍ਰੈਂਕ ਕਰਨਾ। ਕੱਲ੍ਹ ਪ੍ਰੋਗਰਾਮ ਸੀਗਾ।
ਹਾਂਜੀ।
ਤੇ ਆਈਸਕ੍ਰੀਮ ਵਾਲਾ ਬੋਲਾਂਗੇ ਵੀ ਤੁਹਾਡੇ ਪੈਸੇ ਰਹਿੰਦੇ ਆ ਕੱਲ੍ਹ ਦੇ।
ਠੀਕ ਆ।
ਠੀਕ ਆ?
ਠੀਕ ਆ।
ਉਹਨੇ ਕਹਿਣਾ ਅਸੀਂ ਤੇ ਦੇ ਦਿੱਤੇ ਸਾਰੇ।
ਠੀਕ ਆ, ਠੀਕ।
ਚਲੋ ਲਾ ਦਿਓ।
ਲਓ ਜੀ।
ਕਿੰਨੇ ਕਹਿਣੇ?
ਤੂੰ ਨਾ ਬੋਲੀਂ ਵਿੱਚ।
ਮੈਂ ਕਿਹੜਾ ਬੋਲਣਾ।
ਹੈਲੋ।
ਹੈਲੋ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਬਟਾਲਿਓਂ ਬੋਲਦੇ?
ਹਾਂਜੀ।
ਕੱਲ੍ਹ ਪ੍ਰੋਗਰਾਮ ਸੀ ਨਾ ਤੁਹਾਡੇ ਹੋਇਆ ਜਿਹੜਾ ਪਰਸੋਂ?
ਹਾਂਜੀ।
ਉਹ ਆਈਸਕ੍ਰੀਮ ਦੇ ਪੈਸੇ ਨਹੀਂ ਅਜੇ ਆਏ।
ਨਹੀਂ, ਮੈਂ ਤੇ ਇੱਥੇ ਪੈਸੇ ਦੇ ਕੇ ਤੋਰਿਆ ਇੱਥੋਂ।
ਕਿੱਧਰ ਨੂੰ ਤੋਰਿਆ?
ਇੱਧਰ ਨੂੰ ਕਾਦੀਆਂ।
ਹੈਗਾ ਕੌਣ ਹੀ?
ਪਾਲੀ।
ਹੈਲੋ।
ਹਾਂ ਭਾਜੀ, ਕੱਟਿਆ ਗਿਆ।
ਹਾਂ, ਕੋਈ ਗੱਲ ਨਹੀਂ, ਕੱਟਿਆ ਗਿਆ, ਦੁਬਾਰਾ ਲੱਗ ਗਿਆ ਨਾ।
ਹਾਂਜੀ। ਹਾਸੇ ਨਾਲ ਪਛਾਣ ਲਿਆ, ਓਦਾਂ ਪਛਾਣ ਨਹੀਂ ਆਈ।
ਹੈਂ?
ਹਾਸਾ ਆ ਗਿਆ ਤਾਂ ਪਛਾਣ ਲਿਆ।
ਨਹੀਂ ਨਹੀਂ, ਹਾਸੇ ਨਾਲ ਕਿੱਦਾਂ ਪਛਾਣ ਆ ਗਈ ਮੈਂ ਸੁਣਿਆ, ਮੈਂ ਕਿੱਧਰ ਤੋਰਿਆ, ਮੈਂ ਕਾਦੀਆਂ।
ਲਓ ਜੀ, ਹੁਣ ਪ੍ਰੈਂਕ ਹੋਣ ਲੱਗਾ ਮੇਰੇ ਤਬਲੇ ਵਾਲੇ ਭਾਜੀ, ਸਿਮਰਨ ਭਾਜੀ।
ਹੈਲੋ।
ਹੈਲੋ।
ਹਾਂਜੀ ਭਾਜੀ।
ਉਹ ਭਾਈ, ਬਟਾਲੇ ਬੋਲਦੇ?
ਹਾਂਜੀ ਭਾਜੀ, ਦੱਸੋ ਜੀ।
ਉਹ ਭਾਈ, ਮੈਂ ਸੁਣਿਆ ਤੁਸੀਂ ਦੁਕਾਨਾਂ ਕਿਰਾਏ ਤੇ ਦੇਣੀਆਂ।
ਭਾਜੀ, ਕਿੱਥੋਂ ਸੁਣ ਲਿਆ ਜੀ?
ਉਹ ਭਾਈ, ਕਿਸੇ ਨੇ ਦੱਸਿਆ ਸੀ, ਕਹਿੰਦੇ ਚਾਰ ਦੁਕਾਨਾਂ ਪਾਈਆਂ ਤੇ ਇੱਕ ਕਿਰਾਏ ਤੇ ਚਾੜ੍ਹਨੀ ਆ।
ਭਾਜੀ, ਕੋਈ ਗੱਲ ਨਹੀਂ, ਵੇਖ ਲਾਂਗੇ।
ਆਹ ਗੱਲ ਕਰ ਲਓ ਜਿਨ੍ਹਾਂ ਨੇ ਲੈਣੀ ਜੇ, ਲਾਗੇ ਬੈਠੇ ਨੇ।
ਕਰਾ ਦਿਓ।
ਆ ਕਰਿਓ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਦੁਕਾਨਾਂ ਸੀ ਭਾਜੀ ਆਪਣੇ ਕੋਲ ਨਾ।
ਹਾਂਜੀ ਭਾਜੀ।
ਉਹ ਕਿੰਨਾ ਕੁ ਉਹਦਾ ਕਿਰਾਇਆ ਕਰੂਇਆ ਰੱਖਿਆ ਜੇ?
ਭਾਜੀ, ਪਤਾ ਕੀ, ਫਿਲਹਾਲ ਤੇ ਅਜੇ ਅਸੀਂ ਮਤਲਬ ਨਵਾਂ ਨਵਾਂ ਹੀ ਸ਼ੁਰੂ ਕੀਤਾ ਵਾ, ਅਜੇ ਦੁਕਾਨਾਂ ਮਤਲਬ ਬਣਾਈਆਂ ਹੀ ਹਜੇ।
ਹਾਂਜੀ, ਤੇ ਨਵਾਂ ਨਵਾਂ ਹੀ, ਮਤਲਬ ਅਸੀਂ ਵੀ ਨਵਾਂ ਨਵਾਂ ਹੀ ਸ਼ੁਰੂ ਕਰਨਾ।
ਪਤਾ ਨਹੀਂ ਹੈਗਾ ਵੀ ਕੀ ਕਿਰਾਇਆ ਕਰੂਇਆ ਵੀ ਚੱਲਣ ਪਿਆ ਵਾ। ਤੁਸੀਂ ਦੱਸੋ ਕੀ ਕੰਮ ਕੁੰਮ ਕੀ ਕਰਨਾ ਉੱਥੇ?
ਕੰਮ ਭਾਜੀ ਏਦਾਂ ਵਾ ਵੀ ਅਸੀਂ ਸਮਾਜ ਸੇਵਾ ਦਾ ਹੀ ਕੰਮ ਕਰਨਾ ਵਾ।
ਬਹੁਤ ਵਧੀਆ ਗੱਲ ਭਾਜੀ।
ਤੇ ਅਸੀਂ ਤੁਹਾਡਾ ਸਹਿਯੋਗ ਵੀ ਮੰਗਦੇ ਆਂ ਵੀ ਚਲੋ ਤੁਸੀਂ ਵੀ ਨਾਲ ਰਲ ਕੇ ਉਹ ਕੰਮ ਕਰੋ, ਹੈਨਾ। ਤੇ ਜਿੱਦਾਂ ਹੁਣ ਗੱਲ ਏਦਾਂ ਵਾ ਵੀ ਬਟਾਲਾ ਸ਼ਹਿਰ ਆ, ਵੇਖੋ ਕਿੱਡਾ ਵੱਡਾ।
ਹਾਂਜੀ, ਹਾਂਜੀ।
ਤੇ ਲੋਕਾਂ ਦੀਆਂ ਜਾਨਾਂ ਬੜੀਆਂ ਕੀਮਤੀ ਹੈ ਨਾ।
ਹਾਂਜੀ, ਹਾਂਜੀ।
ਤੇ ਜਦੋਂ ਰੋਡਾਂ ਦੇ ਉੱਤੇ ਅਸੀਂ ਤੁਰਦੇ ਆਂ, ਅਸੀਂ ਕਹਿੰਦੇ ਆਂ ਬਟਾਲਾ ਬੜਾ ਵਧੀਆ ਸ਼ਹਿਰ ਆ, ਤੇ ਜਦੋਂ ਅਸੀਂ ਵੇਖਦੇ ਆਂ ਨਾ ਬਟਾਲਾ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕੁੱਤੇ,
ਹਾਂਜੀ, ਹਾਂਜੀ।
ਉਦੋਂ ਮਤਲਬ ਬੜਾ ਲੋਕੀ ਡਰਦੇ ਵੀ ਆ, ਬੱਚੇ ਵੀ। ਹੁਣ ਤੁਹਾਡੇ ਬੱਚੇ ਵੇਖੋ ਸਕੂਲ ਜਾਂਦੇ ਹੋਣਗੇ।
ਭਾਜੀ, ਤੁਸੀਂ ਕੰਮ ਕੀ ਕਰਨਾ ਉੱਥੇ?
ਭਾਜੀ, ਕੰਮ ਹੀ ਤੇ ਦੱਸਣ ਲੱਗਾ ਸਾਰਾ।
ਨਹੀਂ, ਉਹ ਕੁੱਤਿਆਂ ਦਾ ਕੀ ਵਿੱਚ ਆ ਗਿਆ?
ਮਤਲਬ ਵੇਖੋ, ਜਿਹੜੀ ਤੁਹਾਡੇ ਬੱਚੇ ਸਕੂਲ ਜਾਂਦੇ ਆ ਨਾ,
ਹਾਂਜੀ, ਹਾਂਜੀ।
ਤੇ ਰਾਹ 'ਚ ਕੋਈ ਕੁੱਤਾ ਪੈ ਜੇ ਉਹਨਾਂ ਨੂੰ।
ਤੁਸੀਂ ਭਾਜੀ ਕੋਈ ਮੈਡੀਕਲ ਦਾ ਕੰਮ ਕਰਨ ਲੱਗੇ ਜੇ ਉੱਥੇ ਕਿ ਜਾਂ ਕੀ ਮਤਲਬ?
ਨਹੀਂ, ਤੁਸੀਂ ਇਹ ਦੱਸੋ ਵੀ ਕੁੱਤਾ ਪੈ ਜੇ ਤੇ ਮਾੜੀ ਗੱਲ ਆ ਨਾ?
ਨਹੀਂ, ਉਹ ਮਾੜੀ ਗੱਲ ਆ ਭਾਜੀ, ਉਹ ਤੇ ਗਲਤ ਗੱਲ ਆ।
ਤੇ ਫਿਰ ਅਸੀਂ ਹੁਣ ਮੇਰੀ ਗੱਲ ਸੁਣੋ, ਅਸੀਂ ਕਰਨਾ ਕੀ ਆ? ਅਸੀਂ ਤੁਹਾਡੀ ਦੁਕਾਨ ਦਾ ਖੋਲ੍ਹਣਾ ਸ਼ਟਰ।
ਹਾਂਜੀ।
ਨਾਲ ਅਸੀਂ ਤੁਹਾਨੂੰ ਵੀ ਰੱਖਣਾ, ਇਹੋ ਜਿਹੀ ਕੋਈ ਗੱਲ ਨਹੀਂ, ਪਾਰਟਨਰਸ਼ਿਪ ਤੁਹਾਡੀ ਵੀ ਨਾਲ ਰੱਖਾਂਗੇ।
ਉਹ ਨਹੀਂ ਭਾਜੀ, ਮਤਲਬ ਤੁਸੀਂ ਜੋ ਵੀ ਕੰਮ ਕਰਨਾ ਤੁਸੀਂ ਆਪੇ ਹੀ ਕਰਿਓ।
ਨਹੀਂ, ਨਹੀਂ, ਅਸੀਂ ਵੱਡੇ ਭਰਾਵਾਂ ਨੂੰ, ਅਸੀਂ ਮਕਾਨ ਮਾਲਕਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਰੱਖਣਾ। ਸਭ ਤੋਂ ਪਹਿਲਾ ਪ੍ਰੋਡਕਟ ਅਸੀਂ ਤੁਹਾਡੇ ਹੱਥ ਫੜਾ ਕੇ ਲਿਆਉਣਾ ਦੁਕਾਨ ਤੇ।
ਭਾਜੀ, ਮੈਨੂੰ ਤੁਸੀਂ ਨਾ ਖੁੱਲ੍ਹ ਕੇ ਦੱਸੋ, ਕੰਮ ਕੀ ਕਰਨਾ ਭਾਜੀ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਇਹ।
ਨਹੀਂ, ਮੈਂ ਤੇ ਖੁੱਲ੍ਹਾ ਵਾਂ। ਮਤਲਬ ਕੰਮ ਹੁਣ ਕੁੱਤਾ ਜਿੱਦਾਂ ਮੰਨ ਲਓ ਪਏ ਤੇ ਮਾੜੀ ਗੱਲ ਆ ਨਾ?
ਭਾਜੀ, ਉਹ ਮਾੜੀ ਗੱਲ ਆ, ਪਰ ਤੁਸੀਂ ਕੋਈ ਉੱਥੇ
ਅਸੀਂ ਕੀ ਕਰਨਾ, ਅਸੀਂ ਸ਼ਹਿਰ ਦੇ, ਅਸੀਂ ਤੁਹਾਨੂੰ
ਕਰਨਾ ਤੁਸੀਂ ਕਿਸੇ ਦਾ ਕੁੱਤੇ ਵੱਟੇ ਦਾ ਜਾਂ ਕੀ?
ਨਹੀਂ, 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 ਨਹੀਂ। ਅਸੀਂ ਇਲਾਜ ਵੀ ਕਰਾਂਗੇ, ਪਰ ਅਸੀਂ ਪਹਿਲ ਦੇ ਆਧਾਰ ਤੇ ਕੀ ਕਰਨਾ ਵੀ ਜਿੰਨੇ ਕੁੱਤੇ ਸਾਨੂੰ ਲੱਭੇ ਸ਼ਹਿਰ ਦੇ ਵਿੱਚੋਂ,
ਹਾਂਜੀ।
ਅਸੀਂ ਉਹ ਕੁੱਤੇ ਫੜ ਫੜ ਕੇ ਸੁੱਟੀ ਜਾਣੇ ਤੁਹਾਡੀ ਦੁਕਾਨ 'ਚ।
ਭਾਜੀ, ਇਹ ਕਿਹੜਾ ਕੰਮ ਆ?
ਨਹੀਂ ਭਾਜੀ, ਉਹ ਸ਼ਹਿਰ ਤੇ ਵੇਖੋ ਫਿਰਦੇ ਕੁੱਤੇ ਕਿੱਦਾਂ ਦੁਕਾਨਾਂ ਤੇ।
ਭਾਜੀ, ਹੁਣ ਕੁੱਤੇ ਫਿਰਦੇ ਆ, ਹੁਣ ਉਹ ਦੁਕਾਨਾਂ ਤੇ, ਤੇ ਉਹ ਸੜਕਾਂ ਦੇ ਉੱਤੇ ਉਹ ਗਾਈਆਂ ਵੀ ਫਿਰਦੀਆਂ ਵਾ।
ਤੇ ਉਹ ਦੂਜੀ ਦੁਕਾਨ ਤੇ ਤੋਂ ਗਾਈਆਂ ਉਹ 'ਚ ਵਾੜ ਦਾਂਗੇ।
ਭਾਜੀ, ਮਤਲਬ ਇਹ ਮੈਨੂੰ ਨਹੀਂ ਕੋਈ ਵਧੀਆ ਕੰਮ ਲੱਗਣ ਡਿਆ ਕੋਈ।
ਨਹੀਂ, ਮਤਲਬ ਤੁਸੀਂ ਸਮਾਜ ਸੇਵਾ ਨਹੀਂ ਕਰਨੀ ਚਾਹੁੰਦੇ?
ਰੋਟੀ ਦੇਣੀ।
ਨਹੀਂ, ਨਹੀਂ ਭਾਜੀ।
ਨਹੀਂ, ਤੁਹਾਨੂੰ ਦੁਕਾਨਾਂ ਦਾ ਕਿਰਾਇਆ ਨਾ ਮਤਲਬ ਆ।
ਉਹ ਭਾਜੀ, ਮੈਂ ਉੱਥੇ ਉਹ ਦੁਕਾਨ ਮੰਨ ਲਓ ਤੁਹਾਨੂੰ ਮੈਂ ਕਿਰਾਏ ਤੇ ਦੇ ਦੇਣਾ, ਤੁਸੀਂ ਉੱਥੇ ਕੁੱਤੇ ਵਾੜ ਦਿਓ ਅੰਦਰ ਤੇ ਕੁੱਤਿਆਂ ਨੇ ਤੇ ਉਹ ਭੌਂਕ ਭੌਂਕ ਕੇ ਉਹ ਸਾਰਾ ਮਹੱਲਾ ਇਕੱਠਾ ਕਰ
ਨਹੀਂ, ਨਹੀਂ, ਅਸੀਂ ਹਰ ਇੱਕ ਕੁੱਤੇ ਨੂੰ ਬਕਾਇਦਾ ਸਿਖਾਉਣ ਵਾਸਤੇ ਤੁਹਾਨੂੰ ਲਾ ਦੇਣਾ ਵੀ ਕੁੱਤੇ ਭੌਂਕਣ ਨਾ।
ਮੈਨੂੰ ਤੇ ਭਾਜੀ ਅੱਗੇ ਕੁੱਤਿਆਂ ਤੋਂ ਬੜਾ ਡਰ ਲੱਗਦਾ, ਮੈਂ ਤੇ ਕੁੱਤਿਆਂ ਦੇ ਲਾਗੇ ਨਹੀਂ ਜਾਂਦਾ।
बंद करो, हाथ जोड़ के मैं मोदी साहब से गुजारिश करता हूँ।
ਉਹ ਭਾਜੀ, ਕੁੱਤਿਆਂ ਨੇ ਤੇ ਉਹ ਰੌਲਾ ਪਾ ਦੇਣਾ ਉੱਥੇ, ਮੈਨੂੰ ਇਹ ਕੰਮ ਠੀਕ ਜਿਹਾ ਨਹੀਂ ਲੱਗਣ ਪਿਆ ਯਾਰ।
ਭਾਜੀ ਨਹੀਂ ਭਾਜੀ, ਕੁੱਤਿਆਂ ਨੇ ਦੱਸੋ, ਕੁੱਤੇ ਭੌਂਕਣਾ ਤੇ ਹੁੰਦੇ, ਕੁੱਤਿਆਂ ਭੌਂਕਣਾ ਹੀ, ਹੋਰ ਕੁੱਤਿਆਂ ਨੇ ਮਤਲਬ ਸਾਨੂੰ ਗਾਣੇ ਥੋੜੀ ਸੁਣਾਉਣੇ ਸਰਤਾਜ ਦੇ।
ਚਲੋ ਚਲੋ ਭਾਜੀ, ਤੁਸੀਂ ਮੈਨੂੰ ਆਪਣੇ ਬਾਰੇ ਦੱਸੋ, ਤੁਸੀਂ ਕੌਣ ਬੋਲਦੇ ਜੇ?
ਬਈ ਮੈਂ ਇੱਥੇ ਸਮਾਜ ਸੇਵੀ ਆ, ਵੇਖੋ ਮੇਰੇ ਨਾਲ ਬੈਠਾ ਵਾ ਭਰਾ ਵੀ, ਇਹਦੇ ਨਾਲ ਵੀ ਗੱਲ ਕਰੋ ਜਰਾ, ਇਹ ਤੁਹਾਨੂੰ ਸਮਝਾਊ ਚੰਗੀ ਤਰ੍ਹਾਂ।
ਹੈਲੋ।
ਹਾਂਜੀ ਹਾਂਜੀ।
ਉਹ ਭਾਈ, ਦੇ ਦਿਓ ਯਾਰ ਦੁਕਾਨ ਕਿਰਾਏ ਤੇ।
ਉਹ ਭਾਜੀ, ਉਹ ਦੁਕਾਨ ਤੇ ਕੋਈ ਗੱਲ ਨਹੀਂ, ਪਰ ਮੈਨੂੰ ਦੱਸੋ ਤੁਸੀਂ ਕੌਣ ਬੋਲਦੇ, ਕੌਣ ਜੇ, ਮੇਰਾ ਨੰਬਰ ਕਿੱਥੋਂ ਲਿਆ ਤੁਸੀਂ?
ਉਹ ਯਾਰ, ਬੰਦੇ ਬੋਲਦੇ ਆਪਾਂ।
ਨਹੀਂ, ਉਹ ਤੇ ਮੈਨੂੰ ਪਤਾ ਬੰਦੇ ਬੋਲਦੇ।
ਉਹ ਯਾਰ, ਕਿਰਾਇਆ ਤੁਸੀਂ ਲੈ ਲਓ।
ਅਸੀਂ ਕੁੱਤਿਆਂ ਦਾ ਵੇਖੋ ਅਸੀਂ ਕਰ ਦੇਣਾ ਬਟਾਲੇ ਸ਼ਹਿਰ 'ਚ ਸਫਾਇਆ, ਮਤਲਬ ਐ ਗ੍ਰੀਨ ਸਿਟੀ ਬਣਾ ਦੇਣੀ, ਮੁੜ ਕੇ ਦੂਜੀ ਦੁਕਾਨ ਤੁਹਾਡੀ ਗਾਈਆਂ ਤੇ ਭਰ ਦਾਂਗੇ।
ਭਾਜੀ, ਮੈਨੂੰ ਤੁਹਾਡੀ ਆਵਾਜ਼ ਤੋਂ ਮੈਨੂੰ ਏਦਾਂ ਲੱਗਣ ਡਿਆ ਵੀ ਜਿੱਦਾਂ ਜਗਜੀਤ ਸਿੰਘ ਬੋਲਦੇ।
ਪਛਾਣ ਹੀ ਲਿਆ ਫਿਰ ਹੈਂ। ਚਲੋ ਵਧੀਆ, ਅੱਜ ਅਸੀਂ ਬੈਠੇ ਹਾਂ ਤੇ ਅਸੀਂ ਸੋਚਿਆ ਵੀ ਹਾਸੀ ਮਜ਼ਾਕ ਹੀ ਕਰਦੇ ਹਾਂ, ਪ੍ਰੈਂਕ ਕਰਨ ਦੇ ਹਾਂ ਬੈਠੇ।
ਇਹ ਚਲੋ ਵਧੀਆ ਭਾਜੀ।
ਹੋਰ ਠੀਕ ਜੇ?
ਬਹੁਤ ਵਧੀਆ।
ਓਕੇ ਭਾਜੀ, ਫਿਰ ਅਸੀਂ ਲੈ ਕੇ ਆਉਂਦੇ ਆ ਕੁੱਤੇ।
ਦੁਕਾਨ ਤੇ।